ਵਾਲਿਆ, ਮੇਰੇ ਪਿਆਰੇ ਜੀ ਮਿਹਰ ਕਰੀਂ ਬਾਜਾਂ ਵਾਲਿਆ। ਪਿਆਰੇ ਜੀ ਮਿਹਰ ਕਰੀਂ ਬਾਜਾਂ ਵਾਲਿਆ, ਮੇਰੇ ਪਿਆਰੇ ਜੀ ਮਿਹਰ ਕਰੀਂ ਬਾਜਾਂ ਵਾਲਿਆ। ਜਿਵੇਂ ਸ਼ਾਂਤ ਜਮਨਾ ਨੂੰ ਕੀਤਾ, ਮਿਹਰ ਕਰੀਂ ਬਾਜਾਂ ਵਾਲਿਆ। ਜਿਵੇਂ ਸ਼ਾਂਤ ਜਮਨਾ ਨੂੰ ਕੀਤਾ, ਮਿਹਰ ਕਰੀਂ ਬਾਜਾਂ ਵਾਲਿਆ।
ਜਿਵੇਂ ਸ਼ਾਂਤ ਜਮਨਾ ਨੂੰ ਕੀਤਾ, ਮਿਹਰ ਕਰੀਂ ਬਾਜਾਂ ਵਾਲਿਆ। ਜਿਵੇਂ ਸ਼ਾਂਤ ਜਮਨਾ ਨੂੰ ਕੀਤਾ, ਮਿਹਰ ਕਰੀਂ ਬਾਜਾਂ ਵਾਲਿਆ।
ਜਿਵੇਂ ਸ਼ਾਂਤ ਜਮਨਾ ਨੂੰ ਕੀਤਾ, ਸ਼ਾਂਤ ਕਰੀਂ ਬਾਜਾਂ ਵਾਲਿਆ। ਜਿਵੇਂ ਸ਼ਾਂਤ ਜਮਨਾ ਨੂੰ ਕੀਤਾ, ਸ਼ਾਂਤ ਕਰੀਂ ਬਾਜਾਂ ਵਾਲਿਆ।
ਜਿਵੇਂ ਸ਼ਾਂਤ ਜਮਨਾ ਨੂੰ ਕੀਤਾ, ਸ਼ਾਂਤ ਕਰੀਂ ਬਾਜਾਂ ਵਾਲਿਆ। ਜਿਵੇਂ ਸ਼ਾਂਤ ਜਮਨਾ ਨੂੰ ਕੀਤਾ, ਸ਼ਾਂਤ ਕਰੀਂ ਬਾਜਾਂ ਵਾਲਿਆ।
ਮੇਰੇ ਪਿਆਰੇ ਜੀ ਸ਼ਾਂਤ ਕਰੀਂ ਬਾਜਾਂ ਵਾਲਿਆ, ਪਿਆਰੇ ਜੀ ਸ਼ਾਂਤ ਕਰੀਂ ਬਾਜਾਂ ਵਾਲਿਆ।
ਪਿਆਰੇ ਜੀ ਸ਼ਾਂਤ ਕਰੀਂ ਬਾਜਾਂ ਵਾਲਿਆ, ਮੇਰੇ ਪਿਆਰੇ ਜੀ ਸ਼ਾਂਤ ਕਰੀਂ ਬਾਜਾਂ ਵਾਲਿਆ।
ਜਿਵੇਂ ਸ਼ਾਂਤ ਜਮਨਾ ਨੂੰ ਕੀਤਾ, ਸ਼ਾਂਤ ਕਰੀਂ ਬਾਜਾਂ ਵਾਲਿਆ। ਜਿਵੇਂ ਸ਼ਾਂਤ ਜਮਨਾ ਨੂੰ ਕੀਤਾ, ਸ਼ਾਂਤ ਕਰੀਂ ਬਾਜਾਂ ਵਾਲਿਆ।
ਜਿਵੇਂ ਸ਼ਾਂਤ ਜਮਨਾ ਨੂੰ ਕੀਤਾ, ਸ਼ਾਂਤ ਕਰੀਂ ਬਾਜਾਂ ਵਾਲਿਆ। ਜਿਵੇਂ ਸ਼ਾਂਤ ਜਮਨਾ ਨੂੰ ਕੀਤਾ, ਸ਼ਾਂਤ ਕਰੀਂ ਬਾਜਾਂ ਵਾਲਿਆ।
ਬਿਰਥੀ ਨਾ ਜਾਂਦੀ ਏ ਕੀਤੀ ਅਰਦਾਸ ਗੁਰਾਂ ਨੂੰ, ਬਿਰਥੀ ਨਾ ਜਾਂਦੀ ਐ ਕੀਤੀ ਅਰਦਾਸ ਗੁਰਾਂ ਨੂੰ।
ਕੀਤੀ ਅਰਦਾਸ ਗੁਰਾਂ ਨੂੰ, ਬਿਰਥੀ ਨਾ ਜਾਂਦੀ ਏ ਕੀਤੀ ਅਰਦਾਸ ਗੁਰਾਂ ਨੂੰ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਬਿਰਥੀ ਨਾ ਜਾਂਦੀ ਐ ਕੀਤੀ ਅਰਦਾਸ ਗੁਰਾਂ ਨੂੰ, ਬਿਰਥੀ ਨਾ ਜਾਂਦੀ ਐ ਕੀਤੀ ਅਰਦਾਸ ਗੁਰਾਂ ਨੂੰ।
ਬਿਰਥੀ ਨਾ ਜਾਂਦੀ ਐ, ਕੀਤੀ ਅਰਦਾਸ ਗੁਰਾਂ ਨੂੰ। ਬਿਰਥੀ ਨਾ ਜਾਂਦੀ ਐ, ਕੀਤੀ ਅਰਦਾਸ ਗੁਰਾਂ ਨੂੰ।
ਬਿਰਥੀ ਕਦੇ ਨਾ ਹੋਵਈ, ਬਿਰਥੀ ਕਦੇ ਨਾ ਹੋਵਈ।
ਬਿਰਥੀ ਕਦੇ ਨਾ ਹੋਵਈ, ਬਿਰਥੀ ਕਦੇ ਨਾ ਹੋਵਈ।
ਜਨ ਕੀ ਅਰਦਾਸ, ਜਨ ਕੀ ਅਰਦਾਸ।
ਜਨ ਕੀ ਅਰਦਾਸ, ਜਨ ਕੀ ਅਰਦਾਸ।
ਨਾਨਕ ਜੋਰ ਗੋਬਿੰਦ ਕਾ, ਨਾਨਕ ਜੋਰ ਗੋਬਿੰਦ ਕਾ।
ਨਾਨਕ ਜੋਰ ਗੋਬਿੰਦ ਕਾ, ਨਾਨਕ ਜੋਰ ਗੋਬਿੰਦ ਕਾ।
ਪੂਰਨ ਗੁਣ ਤਾਸ, ਕੀਤੀ ਅਰਦਾਸ ਗੁਰਾਂ ਨੂੰ, ਬਿਰਥੀ ਨਾ ਜਾਂਦੀ ਐ, ਕੀਤੀ ਅਰਦਾਸ ਗੁਰਾਂ ਨੂੰ।
ਬਿਰਥੀ ਨਾ ਜਾਂਦੀ ਐ, ਕੀਤੀ ਅਰਦਾਸ ਗੁਰਾਂ ਨੂੰ। ਬਿਰਥੀ ਨਾ ਜਾਂਦੀ ਐ, ਕੀਤੀ ਅਰਦਾਸ।